ਹਾਂਜੀ, ਸਾਰਿਆਂ ਵੀਰਾਂ ਨੂੰ Joban dairy farm ਤੇ welcome, ਜੀ ਆਇਆਂ ਨੂੰ। ਵੀਰ ਜੀ, ਅੱਜ ਦੀ ਵਿਜ਼ਿਟ ਆਪਣੇ ਹੀ ਘਰ ਤੋਂ ਵੀਡੀਓ ਬਣਾਉਣ ਲੱਗੇ ਆ। ਦੋ, ਇੱਕ ਤੁਹਾਡੇ ਵਾਸਤੇ ਮੱਝ, ਇੱਕ ਗਾਂ ਲੈ ਕੇ ਆਏ ਆ। ਹਾਂਜੀ ਵੀਰ ਜੀ, ਕਰਦੇ ਆ ਵੀਰ ਹੋਣਾ ਨਾਲ ਗੱਲਬਾਤ। ਹਾਂਜੀ, ਸਤਿ ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਜੀ।
ਵਧੀਆ। ਮਾਲ ਵੇਚਦੇ ਆ ਫਿਰ ਪਿਛਲਾ?
ਮਾਲ ਵੇਖੀ ਗਿਆ ਕਿਰਪਾ ਨਾਲ ਬਾਬੇ ਦੀ ਦਾ।
ਵੇਚਦਾ ਰਹਿੰਦਾ?
ਵੇਚਦਾ ਰਹਿੰਦਾ ਮਾਲ।
ਠੀਕ ਹੈ ਜੀ। ਆ ਅੱਜ ਲਿਆਂਦੀਆਂ ਫਿਰ?
ਹਾਂਜੀ, ਅੱਜ ਹੀ ਸਵੇਰੇ ਆਈਆਂ ਸਵਖਤੇ, ਅੱਜ ਸਵੇਰੇ ਆਈਆਂ।
ਸਵੇਰੇ ਆਈਆਂ?
ਹਾਂਜੀ।
ਆਹ ਗਾਂ?
ਇਹ ਵੀ ਗਾਂ ਭਾਜੀ ਇਕੱਠੀਆਂ ਜੋੜਾ ਹੀ ਆਇਆ ਸਵੇਰੇ।
ਚਲੋ ਐਡਰੈਸ ਦੱਸ ਦਿਓ ਆਪਣਾ ਪਹਿਲਾਂ।
ਐਡਰੈਸ ਭਾਜੀ, ਪਿੰਡ ਸ਼ਿਕਾਰ ਮਾਛੀਆਂ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਇਕਿਆਸੀ ਨੌ ਸੌ ਪੰਜਾਹ ਵੀਹ ਅੱਠ ਇਕਵੰਜਾ। ਇੱਕ ਵਾਰੀ ਫੇਰ ਐਡਰੈਸ ਦੱਸ ਦਿੰਦੇ ਆ, ਪਿੰਡ ਸ਼ਿਕਾਰ ਮਾਛੀਆਂ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ ਇਕਿਆਸੀ ਨੌ ਸੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ ਵੀਰ ਜੀ। ਹਾਂਜੀ ਵੀਰ ਜੀ, ਇਹਦੀ ਡਿਟੇਲ ਦੱਸੋ ਫਿਰ ਝੋਟੀ ਦੀ।
ਇਹ ਭਾਜੀ ਪਹਿਲੇ ਸੂਏ ਹੀ ਝੋਟੀ ਨੇ ਭਰਿਆ ਸੀ ਵੀਰ ਜੀ, ਦਸ ਕਿਲੋ ਦੁੱਧ ਭਰਿਆ ਸੀ। ਦਸ ਕਿਲੋ ਭਰਿਆ ਸੀ ਦੁੱਧ।
ਠੀਕ ਹੈ ਜੀ। ਐਰਕਾ ਕਿੰਨਾ ਦੇਗੀ?
ਐਰਕਾਂ ਬਾਰਾਂ ਕਰਦੇ, ਤੇਰਾਂ ਕਰਦੇ, ਤੇਰਾਂ ਤੋਂ ਤਾਂ ਹੀ ਕਰੇਗੀ ਜੀ। ਬਹੁਤ ਸੋਹਣੀ ਝੋਟੀ ਆ ਭਾਜੀ।
ਠੀਕ। ਵਿਖਾ ਦਿਓ ਅੰਦਰ ਤੋੜ ਕੇ ਵਿਖਾ ਦਿਓ।
ਥਣ ਕੁਆਲਿਟੀ ਚੈੱਕ ਕਰੋ ਤੁਸੀਂ, ਥਣ ਕੁਆਲਿਟੀ ਚੈੱਕ ਕਰੋ।
ਅੰਦਰ ਨੂੰ ਕਰ, ਡਰਦੀ ਆ।
ਅੱਛਾ, ਝੋਟੀ ਸੋਹਣੇ ਕੱਦ ਕਾਠ ਦੀ ਝੋਟੀ ਹੈ, ਇਹ ਗੱਲੋਂ ਹੈ ਹੀ ਨਹੀਂ ਹੈ।
ਪੂਰੀ ਕਾਲੀ, ਇੱਕ ਵਾਲ ਵੀ ਨਹੀਂ ਚਿੱਟਾ।
ਪੂਰੀ ਪੂਰੀ, ਇੱਕ ਵਾਲ ਨਹੀਂ ਚਿੱਟਾ, ਜਿਹਨੂੰ ਕਹਿੰਦੇ ਆ ਨਾ ਝੋਟੀ ਜਿੱਦਾਂ ਸੌ ਨੰਬਰ 'ਚ ਸੌ ਨੰਬਰ ਝੋਟੀ ਹੈ।
ਚਲੋ ਬੰਦ ਹੋ ਫਿਰ, ਦੱਸੋ ਇਹਦਾ ਮੁੱਲ ਨਿਕਾ ਜਾ।
ਮੁੱਲ ਭਾਈ ਅੱਗੇ ਵੀ ਨਿਗੇ ਕਰੀ ਦੇ ਨੇ।
ਚਲੋ ਫਿਰ ਜਾਇਜ਼ ਹੀ ਕਰਿਓ ਨਾ, ਜਿਹੜੀ ਪਹਿਲੇ ਫੋਨ ਤੇ ਵੇਖ ਜੇ।
ਅੱਗੇ ਪਹਿਲੇ ਫੋਨ 'ਚ ਗਈਆਂ ਭਾਜੀ। ਕਈ ਵੀਰ ਨਾ ਦੱਸਾਂ ਕੀ ਕਹਿੰਦੇ ਆ, ਨਿਆਣਾ ਸਮਝ ਕੇ ਨਾ ਹਲਕੇ 'ਚ ਲੈਂਦੇ ਆ।
ਹਾਂ।
ਹਾਂਜੀ।
ਕੀ ਮਤਲਬ?
ਕਈ ਵੀਰ ਦੱਸਾਂ ਕੀ ਕਰਦੇ ਆ, ਕਹਿੰਦੇ ਨਿਆਣਾ ਵੀਡੀਓ ਬਣਾਉਂਦੇ ਆ।
ਅੱਛਾ।
ਪਰ ਭਾਜੀ ਨਿਆਣਾ ਨਹੀਂ ਹੈਗਾ, ਅੱਜ ਕੱਲ੍ਹ ਸਾਰੇ ਤਾਂ ਨੂੰ ਤਾਂ ਹੀ ਹੁੰਦੇ ਨੇ।
ਹਾਂ।
ਤੇ ਮੈਂ ਇਹ ਸ਼ੌਂਕ ਹੈ ਮੇਰਾ।
ਅੱਛਾ।
ਹਾਂਜੀ। ਇਹ ਫਿਰ
ਚਲ ਦੱਸੋ ਫਿਰ ਇਹਦਾ ਰੇਟ।
ਕੋਈ ਨੀ, ਕਹਿਣ ਨੂੰ ਲੋਕੀ ਕਹੀ ਜਾਣ।
ਇਹਦਾ ਰੇਟ ਫਿਰ ਦੱਸੋ।
ਰੇਟ ਭਾਜੀ ਝੋਟੀ ਦਾ ਪਝੱਤਰ ਕਰਨੇ ਆ।
ਅੱਛਾ, ਦੇਣੀ ਕਿੰਨੇ ਦੀ ਆ?
ਦੇਣੀ ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਚਲੋ ਹਜ਼ਾਰ ਛੋਟ ਕਰ ਦਿਓ। ਬੱਤ ਬਹੱਤਰ ਦੀ।
ਚਲੋ ਜੀ, ਬਹੱਤਰ ਦੀ ਜਾਣ ਦੀ।
ਇਹ ਵੀਰ ਜੀ?
ਇਹ ਵੀ ਵੀਰ ਜੀ ਪਹਿਲੇ ਸੂਏ ਇਹਨੇ ਭਰਿਆ ਸੀ, ਇਹ ਚੌਦਾਂ ਕਿਲੋ ਦੁੱਧ ਭਰਿਆ ਸੀ।
ਅੱਛਾ।
ਐਤਕੀ ਪੰਦਰਾਂ ਤੋਂ ਤਾਂ ਹੀ ਕੱਢ ਦੇ।
ਪੰਦਰਾਂ ਤਾਂ ਕਰ ਦੇਗੀ।
ਹਾਂਜੀ।
ਵਿਖਾ ਦੋਗੇ ਇਹਨੂੰ ਵੀ ਖੋਲ ਕੇ? ਡਰਦੀ ਡੁਰਦੀ ਤੇ ਨਹੀਂ?
ਡਰਦੀ ਝੋਟੀ।
ਚਲੋ ਕੋਈ ਨਹੀਂ, ਰਹਿਣ ਦੋ, ਬੱਜੀ ਬੱਜੀ ਰਹਿਣ ਦੋ ਕੋਈ।
ਨਹੀਂ ਤੇ ਖੋਲਦੇ ਨਹੀਂ ਜਾਂਦੀ।
ਹਾਂਜੀ, ਆਹ ਤੁਹਾਨੂੰ।
ਸ਼ਾਹੀ ਸ਼ਾਹੀ ਵਾਲਾ ਪਿਓਰ ਹਨਾ?
ਹਾਂਜੀ, ਇਹ ਠੰਡੀ ਗਾਂ ਭਾਜੀ ਆ।
ਵੇਖੋ, ਠੰਡੀ ਗਾਂ ਵਾ।
ਬਸ ਬਸ, ਉਹਦਾ ਡਰਦੀ ਥੋੜ੍ਹਾ ਜਿਹਾ।
ਉਦਾਂ ਡਰਦੀ।
ਚਲੋ ਇਹਦਾ ਫਿਰ ਵੀਰ ਜੀ ਦੱਸੋ ਰੇਟ।
ਇਹਦਾ ਮੁੱਲ ਅਸੀਂ ਛਿਆਲੀ ਹਜ਼ਾਰ ਕਰਦੇ ਆ।
ਲਾਉਨੇ ਰਾਤੀ ਲਾਇਆ, ਕਹਿੰਦੇ ਸੀ ਗਿਆਰਾਂ ਬਾਰਾਂ ਹਜ਼ਾਰ।
ਅੱਛਾ, ਦੇਣੀ ਕਿੰਨੇ ਦੀ ਵੀਰ ਜੀ?
ਦੇਣੀ ਤੁਹਾਨੂੰ ਸੁੱਕਾ ਸੁੱਕਾ
ਪੁੱਛ ਲੈਣੇ ਆ, ਬੱਦਲ ਨਾ ਪੈਂਦਾ ਫਿਰ ਲਾ ਦੇਣਗੇ।
ਦੱਸੋ ਕਿੰਨੇ ਦੀ ਦੇਣੀ ਫਿਰ?
ਪੰਤਾਲੀ ਦੀ ਦੇ ਦਾਂਗੇ, ਪੰਤਾਲੀ ਦੀ ਦੇ ਦਿਆਂਗੇ।
ਹਾਂਜੀ, ਬਤਾਲੀ ਹਜ਼ਾਰ ਦੀ ਦੇ ਦੋਗੇ?
ਬਤਾਓ ਯਾਰ ਜੀ, ਨਾ ਕਰੋ ਜੋਬਨ ਭਾਈ ਜੀ।
ਫੇਰ ਕਿੰਨੇ ਦੀ?
ਤੁਸੀਂ ਕਹਿੰਦੇ ਜੇ ਤੇ ਫਿਰ ਜਾਣ ਦੋ, ਉਹ ਚੋਂ ਵੀ ਛੋਟ ਕਰ ਦਾਂਗੇ, ਉਹ ਚੋਂ ਵੀ ਛੋਟ ਕਰ ਦਾਂਗੇ, ਜਾਣ ਦੋ।
ਚਾਲੀ ਹਜ਼ਾਰ ਦੀ ਦੇ ਦਿਓ।
ਜਿਹੜਾ ਵੀਰ ਦੂਰੋਂ ਆਏਗਾ ਉਦਾਂ ਹੀ ਕਰ ਦਿਆਂਗੇ, ਜਿਹੜਾ ਵੀਰ ਜਿਹੜਾ ਮਾਣ ਭਰਾ ਜਿਹੜਾ ਹੈ ਕਰ ਦਾਂਗੇ।
ਠੀਕ ਹੈ ਜੀ। ਚਲੋ ਠੀਕ ਹੈ ਵੀਰ ਜੀ। ਹੋਰ ਵੀਰ ਜੀ?
ਵਧੀਆ ਬਸ ਜੀ, ਏਦਾਂ ਮਾਲ ਆਉਂਦਾ ਜਾਂਦਾ ਰਹਿੰਦਾ ਕਿਰਪਾ ਨਾਲ, ਬਾਬੇ ਦੀ ਮਿਹਰ ਨਾਲ।
ਹਾਂਜੀ ਹਾਂਜੀ।
ਬਹੁਤ ਸੋਹਣਾ ਕਈ ਵੀਰ ਕਰਦੇ ਆ।
ਚਲੋ ਠੀਕ ਹੈ ਵੀਰ ਜੀ।
ਸਤਿ ਸ਼੍ਰੀ ਅਕਾਲ।